ਪਹਿਲਾਂ ਮੰਨ ਲਾ ਵੀ ਤੁਹਾਡੇ ਬਜ਼ੁਰਗ ਪਾਉਂਦੇ ਹੁੰਦੇ ਸੀ ਵੀਡੀਓ, ਹਨਾ?
ਹਾਂਜੀ, ਆਪਣੇ ਚੈਨਲ ਦੀ ਪਾਈਆਂ ਜੀ ਵੀਡੀਓ।
ਹਾਂ, ਵਧੀਆ ਰਿਸਪੌਂਸ ਮਿਲਿਆ ਸੀ।
ਬਹੁਤ ਵਧੀਆ ਰਿਸਪੌਂਸ।
ਉਹ ਗੁਜ਼ਰ ਗਏ, ਹਨਾ?
ਹਾਂਜੀ, ਗੁਜ਼ਰ ਗਏ, ਐਕਸੀਡੈਂਟ ਹੋ ਗਿਆ ਸੀ ਪਿੱਛੇ ਉਹਨਾਂ ਦਾ ਜੀ।
ਠੀਕ ਹੈ।
ਤੇ ਤਾਂ ਕਰਕੇ ਹੁਣ ਮੱਝਾਂ ਸਾਂਭਣ ਸੁੰਭਣ ਦਾ ਕਰਕੇ ਉਹ ਹੈਗਾ।
ਠੀਕ ਹੈ।
ਜਿਹੜਾ ਆਪਾਂ ਵੀਡੀਓ ਬਸ ਇਹ ਵੇਚਣੀ ਹੈ ਜੀ ਮੱਝ ਆਪਣੀ।
ਠੀਕ ਹੈ।
ਤੇ ਇਹਦਾ ਸੂਆ ਹੈਗਾ, ਹਾਂ, ਉਹੀ ਸਾਂਭਦੇ ਸੀ ਪਹਿਲਾਂ।
ਉਹੀ ਸਾਂਭਦੇ ਸੀ ਪਹਿਲਾਂ?
ਇਹਦਾ ਸੂਆ ਹੈਗਾ ਜੀ ਚੌਥਾ।
ਠੀਕ ਹੈ। ਠੀਕ ਹੈ।
ਤੇ 14 ਲੀਟਰ ਦੁੱਧ ਦਿੱਤਾ ਇਹਨੇ ਪਹਿਲਾਂ।
ਇਹ ਮੰਨ ਲਾ ਹੁਣ ਚੌਥੇ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ, ਤੇ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਪੰਜ ਕਲਿਆਣੀ ਤੁਹਾਨੂੰ ਆਪਾਂ ਮੱਝ ਦਿਖਾਵਾਂਗੇ। ਸਿੰਗ ਮਿੱਤਰੋ ਟੁੱਟਿਆ ਵਾ ਤੇ ਕੱਦ ਕਾਠ ਤੇ ਵਜਨ ਚੰਗਾ, ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਚੰਗਾ ਸੀ। ਤੇ ਹੁਣ ਕਿਹੜੇ ਸੂਏ ਸੂਣੀ ਹੈ ਤੇ ਪਿਛਲੇ ਵੀਡੀਓ ਦਾ ਕੀ ਰਿਸਪੌਂਸ ਰਿਹਾ, ਤੇ ਉਹ ਬਾਈ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ ਬਾਈ।
ਆਪਣਾ ਨਾਮ ਹੈਗਾ ਗੁਰਪ੍ਰੀਤ, ਹੈ ਨਾ?
ਗੁਰਪ੍ਰੀਤ ਬਾਈ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ।
ਤੇ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਬਠਿੰਡਾ, ਤੇ ਖੂਹੀ ਦੇ ਕੋਲੇ ਘਰ ਆ ਤੁਹਾਡਾ, ਹਨਾ?
ਹਾਂਜੀ। ਤੇ ਹਾਂ, ਖੂਹੀ ਦੇ ਕੋਲੇ ਬਾਈ।
ਪਿੰਡ 'ਚ ਜਿਹੜੀ ਇੱਕ ਤਾਂ ਖੂਹ ਆ ਚਾਰੇ ਵੱਧ, ਇਕੱਲੀ ਖੂਹੀ ਆ, ਹਨਾ ਇੱਕ।
ਹਾਂਜੀ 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 ਹਾਂਜੀ
ਤੇ ਪਹਿਲਾਂ ਮੰਨ ਲਾ ਵੀ ਤੁਹਾਡੇ ਬਜ਼ੁਰਗ ਪਾਉਂਦੇ ਹੁੰਦੇ ਸੀ ਵੀਡੀਓ, ਹਨਾ?
ਹਾਂਜੀ, ਆਪਣੇ ਚੈਨਲ ਦੀ ਪਾਈਆਂ ਜੀ ਵੀਡੀਓ।
ਹਾਂ, ਵਧੀਆ ਰਿਸਪੌਂਸ ਮਿਲਿਆ ਸੀ।
ਬਹੁਤ ਵਧੀਆ ਰਿਸਪੌਂਸ।
ਉਹ ਗੁਜ਼ਰ ਗਏ, ਹਨਾ?
ਹਾਂਜੀ, ਗੁਜ਼ਰ ਗਏ, ਐਕਸੀਡੈਂਟ ਹੋ ਗਿਆ ਸੀ ਪਿੱਛੇ ਉਹਨਾਂ ਦਾ ਜੀ।
ਠੀਕ ਹੈ।
ਤੇ ਤਾਂ ਕਰਕੇ ਹੁਣ ਮੱਝਾਂ ਸਾਂਭਣ ਸੁੰਭਣ ਦਾ ਕਰਕੇ ਉਹ ਹੈਗਾ।
ਠੀਕ ਹੈ।
ਜਿਹੜਾ ਆਪਾਂ ਵੀਡੀਓ ਬਸ ਇਹ ਵੇਚਣੀ ਹੈ ਜੀ ਮੱਝ ਆਪਣੀ।
ਠੀਕ ਹੈ।
ਤੇ ਇਹਦਾ ਸੂਆ ਹੈਗਾ, ਹਾਂ, ਉਹੀ ਸਾਂਭਦੇ ਸੀ ਪਹਿਲਾਂ।
ਉਹੀ ਸਾਂਭਦੇ ਸੀ ਪਹਿਲਾਂ?
ਇਹਦਾ ਸੂਆ ਹੈਗਾ ਜੀ ਚੌਥਾ।
ਠੀਕ ਹੈ। ਠੀਕ ਹੈ।
ਤੇ 14 ਲੀਟਰ ਦੁੱਧ ਦਿੱਤਾ ਇਹਨੇ ਪਹਿਲਾਂ।
ਇਹ ਮੰਨ ਲਾ ਹੁਣ ਚੌਥੇ ਸੂਏ ਸੂੰਦੀ ਆ
ਹਾਂ, ਚੌਥੇ ਸੂਏ ਚ।
ਤੇ 14 ਲੀਟਰ ਪਿਛਲੇ ਸੂਏ ਦਾ ਦੁੱਧ ਦਿੱਤਾ।
ਹਾਂਜੀ,
ਕਿਵੇਂ ਰਿਹਾ ਵੀਡੀਓ ਦਾ ਰਿਸਪੌਂਸ ਪਹਿਲਾਂ ਦਾ?
ਬਹੁਤ ਵਧੀਆ ਜੀ।
ਠੀਕ ਹੈ।
ਤੁਹਾਡਾ ਇਹਦਾ ਮੰਨ ਲਓ ਚੈਨਲ ਦਾ ਰਿਸਪੌਂਸ ਬਹੁਤ ਵਧੀਆ ਸੀਗਾ ਜੀ।
ਠੀਕ ਹੈ।
ਜਿਹੜੀ ਆਹ ਮੱਝ ਆ, ਇਹ ਵੀ ਆਪਾਂ ਤੁਹਾਡੇ ਚੈਨਲ ਤੋਂ ਖਰੀਦੀ ਆ ਜੀ।
ਹਾਂਜੀ। ਕਿਹੜੇ ਪਿੰਡੋਂ?
ਇਹ ਆਪਾਂ ਖਰੀਦੀ ਸੀਗੀ ਜੀ ਦਿਆਲਪੁਰ ਮਿਰਜੇ ਤੋਂ,
ਬੂਟੇ ਕੋਲੋਂ।
ਬੂਟੇ ਕੋਲੋਂ। ਹਾਂਜੀ,
ਠੀਕ ਹੈ। ਤੇ ਕਿਵੇਂ ਰਹੀ?
ਇਹ ਬਹੁਤ ਵਧੀਆ ਨਿਕਲੀ ਹੈ ਜੀ।
ਠੀਕ ਹੈ।
ਤੇ ਇਹਨੇ ਦੁੱਧ ਵਗੈਰਾ ਪਹਿਲਾ ਸੂਏ ਤੇ ਲੈਤੀ ਸੀ ਆਪਾਂ, ਇਹ ਉਹਨਾਂ ਨੇ 12 ਕਹਿ ਕੇ ਦਿੱਤਾ ਜੀ, ਆਪਣੇ ਕੋਲ 13 ਲੀਟਰ ਦੁੱਧ ਦਿੱਤਾ ਪਹਿਲੇ।
ਹਾਂਜੀ। ਇਹ ਹੁਣ ਦੂਜੇ ਸੂਏ ਸੂਈ ਆ।
ਦੂਜੇ ਸੂਏ ਸੂਈ ਹੈ ਜੀ ਬਾਈ।
ਮੰਨ ਲਾ ਵੀ ਪਹਿਲੇ ਸੂਏ 13 ਲੀਟਰ ਕੱਢਿਆ।
ਹਾਂਜੀ ਬਾਈ।
ਠੀਕ ਹੈ।
ਤੇ ਜਿਹੜੀ ਇਹ ਨਹੀਂ ਵੇਚਣੀ ਹੈਗੀ ਆਪਣੀ, ਆਹ ਮੱਝ ਆ।
ਵੇਚਣੀ ਤਾਂ ਆਪਾਂ, ਹਨਾ?
ਹਾਂਜੀ, ਆਹ ਵਿਕਾਊ ਆਪਣੀ।
ਠੀਕ ਹੈ। ਆਹ ਵਿਕਾਊ। ਕਿੰਨੇ ਕੁ ਦਿਨ ਰਹਿੰਦੇ ਹਜੇ?
ਇਹਦੇ ਹਜੇ 4 ਤਰੀਕ ਨੂੰ ਦਿਨ ਪੂਰੇ ਹੋਣੇ ਆ।
4 ਤਰੀਕ ਨੂੰ।
ਹਾਂਜੀ
ਮੰਨ ਲਾ ਵੀ 14 ਲੀਟਰ ਦੁੱਧ ਕੱਢਿਆ ਵਾ।
ਹਾਂਜੀ।
ਠੀਕ ਹੈ। ਇੱਕ
ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਈ ਆਪਣੇ ਚੈਨਲ ਦੀ, ਉਹ ਮੱਝ ਆਪਣੀ ਗਈ ਸੀ ਲਹਿਰੇ ਮੁਹੱਬਤ, ਤੇ ਉਹ ਉਹਦੇ ਥੱਲੇ ਸੀ 20 ਲੀਟਰ ਦੁੱਧ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਹਾਂ, ਆਹ ਉਹਦੀ ਕੱਟੀ ਆ।
ਉਹ ਇਹ ਉਹਦੀ ਕੱਟੀ ਆ।
ਠੀਕ ਹੈ। ਕਿਹੜੇ ਟੀਕੇ ਦੀ ਆ, ਕੋਈ ਐਂ ਪਤਾ?
ਐਂ ਟੀਕੇ ਦਾ ਨਹੀਂ ਪਤਾ, ਇਹ ਪਿੱਛੋਂ ਹੀ ਆਈ ਸੀ ਬਈ, ਮਗਰ ਆਈ ਸੀ।
ਮਗਰ ਆਈ ਸੀ।
ਹਾਂ ਹਾਂਜੀ ਬਾਈ।
ਉਹ ਲਹਿਰੇ ਮੁਹੱਬਤ ਗਈ ਸੀ, ਹਨਾ? ਠੀਕ ਹੈ। ਵਧੀਆ ਸੀ ਦੁੱਧ, ਹਨਾ ਉਹਦਾ?
ਹਾਂ, ਉਹਦੇ ਥੱਲੇ 20 ਲੀਟਰ ਦੁੱਧ ਸੀ ਬਾਈ।
ਠੀਕ ਹੈ।
ਹਾਂਜੀ।
ਹੁਣ ਆਪਾਂ ਗੱਲ ਕਰਦੇ ਹਾਂ ਵੀ 14 ਲੀਟਰ ਵਾਲੀ ਦੀ, ਹਨਾ?
ਹਾਂਜੀ।
ਤੇ 5-4 ਦਿਨ ਸੂਣ ਦੇ ਵਿੱਚ ਬਾਕੀ ਹੈ, ਹਨਾ?
ਹਾਂਜੀ।
ਠੰਡੀ ਸੀਲ ਕਿਵੇਂ ਹੈ ਜੀ?
ਠੰਡੀ ਸੀਲ ਪੂਰੀ ਫੁੱਲ ਆ ਬਾਈ, ਕੋਈ ਉਹੀ ਨਹੀਂ ਹੈਗਾ ਗਾ, ਕਿਵੇਂ ਮਰਜ਼ੀ ਚੋਈ ਜਾਣ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ।
ਹਜੇ ਲੈ ਜੂ 5-4 ਦਿਨ ਦਾ, ਹਨਾ?
ਹਾਂ, 5-4 ਦਿਨ ਲੈ ਜੂਗੀ।
ਠੀਕ ਹੈ। ਤੇ ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਹੈ। ਇਹਦੇ ਗਾਹਾਂ ਤੁਸੀਂ ਮਿੱਤਰੋ ਨੀਲੀ ਰਾਵੀ ਦਾ ਟੀਕਾ ਲਾ ਕੇ ਤੁਸੀਂ ਬੱਚਾ ਲੈ ਸਕਦੇ ਹੋ, ਕਿਉਂਕਿ ਮਾਰਕਾ ਇਕੱਲੇ ਅੱਖਾਂ ਦੇ ਵਿੱਚ ਨਹੀਂ, ਥੋੜ੍ਹਾ ਨੱਕ 'ਚ ਨਹੀਂ, ਤਕਰੀਬਨ ਹੋਰ ਮਾਰਕਾ ਕਾਫੀ ਹੈ। ਤੇ ਵਜਨ ਵੀ ਚੰਗਾ ਤੇ ਦੁੱਧ ਵੀ ਬਾਈ ਕਹਿੰਦਾ ਵੀ ਤੀਜੇ ਸੂਏ ਦਾ 14 ਕਿਲੋ ਸੀ। ਰੇਟ ਕੀ ਕਰਤਾ ਜੀ ਫਿਰ ਇਹਦਾ?
ਰੇਟ ਇਹਦਾ 1.10 ਬਾਈ।
1.10।
ਹਾਂਜੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਮਾਣ ਤਾਣ ਹੋ ਜੂ। ਇਹ ਹੁਣ ਟੀਕਾ ਭਰਿਆ ਕਿ ਸਾਹਣ ਤੋਂ ਹੈ?
ਨਹੀਂ, ਸਾਹਣ ਤੋਂ ਆ ਬਾਈ, ਪਿੰਡ ਵਾਲੇ ਤੋਂ।
ਓਕੇ, ਪਿੰਡ ਵਾਲੇ ਤੋਂ।
ਹਾਂਜੀ।
ਚਲੋ ਤੋਰੋ ਜੀ ਮਾੜਾ ਜਿਹਾ ਖੋਲ ਕੇ। ਸੋ ਰਿਸਪੌਂਸ ਬਾਈ ਕਹਿੰਦਾ ਵੀ ਬਹੁਤ ਸੋਹਣਾ ਮਿਲਿਆ ਸੀ ਪਿਛਲੀਆਂ ਵੀਡੀਓ ਦਾ। ਤੇ ਇਹਨਾਂ ਦੇ ਜਿਹੜੇ ਬਜ਼ੁਰਗ ਸੀ ਤੇ ਇੱਕ ਗਵਾਂਢ ਦੇ ਵਿੱਚੋਂ ਨਾਲ ਬਜ਼ੁਰਗ ਸੀ, ਉਹਨਾਂ ਦਾ ਮਿੱਤਰੋ ਦੋਨਾਂ ਦਾ ਇਕੱਠਿਆਂ ਦਾ ਐਕਸੀਡੈਂਟ ਹੋ ਗਿਆ ਸੀ ਰੋਡ ਦੇ ਉੱਪਰ। ਤੇ ਸੋ ਕੱਦ ਕਾਠ ਬਹੁਤ ਸੋਹਣਾ, ਸਿਹਤ ਪੱਖੋਂ ਵੀ ਬਹੁਤ ਚੰਗੀ ਹੈ, ਚੰਗੀ ਸਮੀ ਵੀ ਹੈ। ਤੇ ਚੰਗਾ ਮਿੱਤਰੋ ਇਹਦੇ ਸਿਮਨ ਲਾ ਕੇ ਤੁਸੀਂ ਕਿਸੇ ਵੀ ਚੰਗੇ ਸਾਹਣ ਦਾ ਸਿਮਨ ਲਵਾ ਕੇ ਤੇ ਚੰਗੀ ਬਰੀਡ ਮਿੱਤਰੋ ਤਿਆਰ ਕਰ ਸਕਦੇ ਹੋ, ਕਿਉਂਕਿ ਇਕੱਲਾ ਫਿਰ ਆਪਾਂ ਕਹਿੰਦੇ ਵੀ ਅੱਖਾਂ ਦੇ ਵਿੱਚ ਨਹੀਂ, ਠੋਡੀ ਥੱਲੇ ਵੀ ਹੈਗਾ ਤੇ ਕਾਫੀ ਮਾਰਕਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ। ਅੱਖਾਂ ਦੇ ਵਿੱਚ ਆ ਜਾਂਦਾ ਤਾਂ ਤਕਰੀਬਨ ਮਿੱਤਰੋ ਇਹ ਨੀਲੀ ਰਾਵੀ ਦੇ ਵਿੱਚ ਬਣ ਜਾਣੀ ਸੀ। ਤਾਂ ਕਰਕੇ ਆਪਾਂ ਪੰਜ ਕਲਿਆਣੀ ਕਹਿ ਸਕਦੇ ਹਾਂ, ਕਿਉਂਕਿ ਕਈ ਭਰਾ ਜੇ ਆਪਾਂ ਨੀਲੀ ਰਾਵੀ ਕਹਿਤੀ ਤਾਂ ਕਈ ਭਰਾ ਵਿੱਚੋਂ ਮਿੱਤਰੋ ਕਮੈਂਟ ਵੀ ਕਰਨਗੇ। ਕਈ ਚੈਨਲ ਮਿੱਤਰੋ ਮੈਂ ਦੇਖੇ ਆ ਇਕੱਲੇ ਮੱਥੇ ਤੇ ਬੱਲ ਹੋਵੇ ਤੇ ਮਾੜਾ ਮੋਟਾ ਉਹਨੂੰ ਵੀ ਨੀਲੀ ਰਾਵੀ ਕਹੀ ਜਾਂਦੇ ਆ। ਠੀਕ ਹੈ। ਹੁਣ ਰੇਟ ਆਪਾਂ
ਰੇਟ ਆਪਾਂ ਜੀ 1.10 ਜੀ, ਮਾਨਤਾਨ ਕਰ ਦਾਂਗੇ, ਮਾੜਾ ਮੋਟਾ ਹੀ ਹੋਊਗਾ ਜੀ।
1.10,
ਹਾਂ, ਹਾਂਜੀ।
ਮਾਨਤਾਨ ਥੋੜਾ ਕਣਾ ਹੋਊ। ਤੇ ਫੋਨ ਨੰਬਰ ਜੀ ਆਪਣਾ
ਫੋਨ ਨੰਬਰ ਹੈਗਾ 90411 92276।
94 90411 92276।
92276। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜਰੂਰ ਕਰਿਓ ਸੰਪਰਕ। ਇੱਕ ਵਾਰੀ ਤੁਹਾਨੂੰ ਥਣਾਂ ਦੀ ਬਣਤਰ ਫੇਰ ਆਪਾਂ ਦਿਖਾ ਦਿੰਦੇ ਹਾਂ, ਬਹੁਤ ਹੀ ਚੰਗੀ। ਤੇ 5-4 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ। ਸੋ ਸਾਰੇ ਵੀਰਾਂ ਦਾ ਆਪਾਂ ਮਿੱਤਰੋ ਧੰਨਵਾਦ ਕਰਦੇ ਹਾਂ, ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ।